ਹਾਂਜੀ, ਆਪਾਂ ਪਹੁੰਚੇ ਹਾਂ ਮੇਰੇ ਭਰਾ ਪਿੰਡ ਕਿਲਚੇ, ਜਿਹੜਾ ਪਾਣੀ ਦੇ ਚਾਰ ਚੁਫੇਰਿਓਂ ਪਾਣੀ ਨਾਲ ਘਿਰਿਆ ਹੋਇਆ ਪਿੰਡ ਏ। ਉੱਥੇ ਜਾ ਕੇ ਗਰਾਊਂਡ ਲੈਵਲ ਤੁਹਾਨੂੰ ਵਿਖਾਉਣੇ ਡੰਗਰ ਵੱਛੇ ਤੇ ਆਪਦੇ ਲੋਕਾਂ ਦਾ ਕੀ ਹਾਲਾਤ ਨੇ।
ਡੁੱਬ ਗਿਆ, ਡੁੱਬ ਗਿਆ।
ਤੇ ਵੀਡੀਓ ਮੇਰੇ ਭਰਾ ਸ਼ੇਅਰ ਕਰ ਦਿਆ ਕਰੋ। ਇੰਨੀ ਮਿਹਨਤ ਨਾਲ ਕੇ ਜਾ ਕੇ ਤੁਹਾਨੂੰ ਹਾਲਾਤ ਵਿਖਾਉਣ ਦਾ ਤਾਂ ਹੀ ਫਾਇਦਾ ਜੇ ਤੁਸੀਂ ਅਗਲੇ ਸਹੀ ਹੱਥਾਂ ਨਾਲ ਪਹੁੰਚਾ ਸਕੋ ਤੇ।
ਆਹ ਵੇਖੋ। ਡੰਗਰਾਂ ਦਾ ਹਾਲ ਕਿਲਚੇ ਪਿੰਡ ਦੇ ਵਿੱਚ ਆ ਵੇਖੋ। ਇਹ ਪਹਿਲਾਂ ਤੁਸੀਂ ਖੇਤ ਖੁਦ ਲੈ ਜਾਂਦੇ ਸੀ?
ਖੇਤ ਕਿੱਥੇ ਲੈ ਜਾਂਦੇ ਸੀ?
ਹਾਂਜੀ ਹਾਂਜੀ।
ਅਸੀਂ ਰਹਿੰਦੇ ਤਾਂ ਉੱਥੇ ਆ ਪਿਛਾਂ, ਉਹ ਨਿਹਾਲੇ ਕਿਲਚੇ, ਉਹ ਨਿਹਾਲਾ ਜਿਹੜਾ ਨਿਹਾਲੇ ਵਾਲਾ।
ਹਾਂਜੀ ਹਾਂਜੀ।
ਕਾਲੂ ਵਾਲਾ।
ਹਾਂਜੀ ਹਾਂਜੀ।
ਉੱਥੋਂ ਲਿਆਏ ਆ।
ਅੱਛਾ, ਨਿਹਾਲੇ ਕਿਲਚੇ ਆਏ ਜੀ।
ਕਿਸੇ ਥਾਂ ਤੇ ਬੱਧੀ ਬੈਠੇ ਆ ਡੰਗਰ।
ਆ ਵੇਖੋ, ਪਿੱਛੋਂ ਨਿਹਾਲੇ ਕਿਲਚੇ ਦਾ ਡੰਗਰਾਂ ਦਾ ਹਾਲ ਵੇਖੋ।
ਆਹੋ। ਆ ਸੁੱਕੀ
ਤੇ ਆ ਵੇਖੋ ਕੀ ਬਣਿਆ ਪਿਆ। ਅੱਗੇ ਲਈ ਮਾੜਾ ਜਿਹਾ। ਸੁੱਕੀ ਤੂੜੀ ਪਾਉਂਦੇ ਪਏ ਨੇ ਤੇ ਮੇਰੇ ਭਰਾ ਦਾਨੀ ਸੱਜਣ, ਮੇਰੇ ਵੀਰ ਚਾਰ ਲੈ ਕੇ, ਫੀਡ ਲੈ ਕੇ ਪਿੰਡ ਕਿਲਚੇ ਪਿੰਡ ਦੇ ਵਿੱਚ ਕਾਰ ਆਓ। ਪਿੰਡ ਦੇ ਵਿੱਚ ਮੇਰੇ ਭਰਾ ਪਿਛਾਂ ਬੰਨਾ ਬੁੰਨਾ ਤੇ ਬੜਾ ਕੰਮ, ਬਹੁਤ ਰਾਸ਼ਨ ਆ ਗਿਆ ਹੈ, ਕਿਉਂਕਿ ਪਿੰਡ ਦੇ ਚਾਰ ਚੁਫੇਰੇ ਪਾਣੀ ਹੈ, ਪਿੰਡ ਚਾਰ ਚੁਫੇਰੇ ਪਾਣੀ ਨਾਲ ਘਿਰਿਆ ਹੋਇਆ। ਹਾਂਜੀ ਬਾਪੂ ਜੀ।
ਇੱਥੇ ਤਾਂ ਮੈਂ ਆਉਂਦਾ ਹੀ ਨਹੀਂ ਛੇਤੀ, ਤਾਂ ਸਾਡੇ ਕੋਲ ਇੱਥੇ ਤੂੰ ਹੁਣ ਆਇਆ, ਇੱਥੇ ਬੰਦਾ ਹੀ ਨਹੀਂ ਆਉਂਦਾ ਤੇ ਉਹ ਉੱਥੋਂ ਪਿੱਛੇ ਮੁੜ ਮੁੜ ਜਾਂਦੇ।
ਬਾਪੂ ਜੀ ਕਹਿੰਦੇ ਵੀ ਸਾਡੇ ਕੋਲ ਬੰਦਾ ਨਹੀਂ ਆਉਂਦਾ, ਪਿੱਛੋਂ ਹੀ ਮੁੜ ਜਾਂਦੇ ਆ। ਗੱਲ ਵੀ ਉਹਨਾਂ ਨੇ ਠੀਕ ਆ ਵੀ ਪਿੱਛਾਂ ਪਿੱਛਾਂ ਹੀ ਮੈਂ ਵੀ ਵੇਖਦਾ ਪਿਆ ਸੀ, ਉਹ ਬੰਨ ਤੋਂ ਗਾਂਹ ਗਾਂਹ ਹੀ ਚਲੇ ਜਾਂਦੇ ਨੇ।
ਚਲੇ ਜਾਂਦੇ।
ਇਸ ਲਈ ਮੇਰੇ ਭਰਾ ਅੱਗੇ ਲਈ ਆਓ, ਤੁਹਾਨੂੰ ਵਿਖਾਉਣੇ ਆ ਕੀ ਹਾਲਾਤ ਬਣੇ ਪਏ ਨੇ।
ਸਾਡੇ ਪੈਰ ਗਲ ਗਏ।
ਇੱਕ ਹੋਰ ਉਹ ਵੀ ਪਿੰਡ, ਪਿਛਲੇ ਪਿੰਡ ਤੋਂ ਆਇਆ।
ਆ ਵੇਖੋ ਜੀ, ਆ ਵੇਖੋ ਗੱਬ ਬਣੀ ਪਈ ਆ। ਉਹ ਅੱਗੇ ਵੀ ਡੰਗਰ ਖੜੇ ਨੇ, ਵੇਖੋ। ਆ ਵੇਖੋ ਕੀ ਹਾਲਾਤ ਵੇਖੋ, ਆ ਵੇਖੋ ਕਿਵੇਂ ਵੱਖੀਆਂ ਡੰਗਰਾਂ ਦੇ ਅੰਦਰ ਵੜੀਆਂ ਪਈਆਂ। ਸੁੱਕੀ ਤੂੜੀ ਪਈ, ਸੁੱਕੀ ਤੂੜੀ।
ਕੁਛ ਉਧਰ ਬੱਧੇ ਖੜੇ ਨਾਲ ਪੰਜ ਸੱਤ।
ਉਹ ਦੋ।
ਬਿਲਕੁਲ ਸੁੱਕੀ ਤੂੜੀ ਤੁਹਾਡੇ ਸਾਹਮਣੇ ਹੀ ਆ। ਤੇ ਹਾਲਾਤ ਵੇਖੋ। ਤੇ ਮੇਰੇ ਭਰਾ ਆਪਾਂ ਜਿਵੇਂ ਇੱਕ ਦੂਜੇ ਦੀ ਬਾਂਹ ਫੜਦੇ ਪਏ ਨਾ, ਮਿੱਟੀ ਦੀ ਬੰਨ ਤੇ ਸੇਵਾ, ਸਾਰੀ ਸੇਵਾ ਕਰ ਰਹੇ ਆ। ਇਹ ਵੀ ਪਿੰਡ ਦੇ ਵਿੱਚ ਆਣ ਕੇ ਆ ਵੇਖੋ ਸੁੱਕੀ ਤੂੜੀ। ਆ ਵੇਖੋ ਕੱਟੀ ਕਿਵੇਂ ਵੇਂਹਦੀ ਪਈ ਵਿਚਾਰੀ, ਤੇ ਵੇਖੋ।
ਭੁੱਖੀਆਂ ਵੇਖਣਾ।
ਆ ਭੁੱਖੀਆਂ ਵੇਂਹਦੀਆਂ ਪਈਆਂ ਨੇ ਵੀ ਸਾਨੂੰ ਕੋਈ ਪਾਉਣ ਲੱਗੇ ਨੇ।
ਹਾਂ, ਵੀ ਸਾਡੇ ਲਈ ਕੁਝ ਲਿਆਏ।
ਹਾਂ, ਸਾਡੇ ਲਈ ਕੁਝ ਲਿਆਏ ਨੇ। ਇਸ ਲਈ ਮੇਰੇ ਭਰਾਵਾਂ ਨੂੰ ਅਪੀਲ ਏ ਕਿ ਵੱਧ ਤੋਂ ਵੱਧ ਪਿੰਡ ਕਿਲਚੇ ਦਾ ਖਿਆਲ ਕੀਤਾ ਜਾਵੇ ਤੇ ਐਂ ਨੂੰ ਮੁਹਾਰ ਕਰੋ ਆਪਦਾ ਮੇਰੇ ਭਰਾ। ਆ ਵੇਖੋ ਕੰਧਾਂ ਵੀ ਡਿੱਗ ਗਈਆਂ, ਕੰਧਾਂ ਕੋਠੇ ਪਾੜ ਕੇ ਕੰਧਾਂ ਡਿੱਗ ਪਈਆਂ, ਇੱਧਰ ਵੀ ਪਾਣੀ। ਇਹ ਪਿੰਡ ਚਾਰ ਚੁਫੇਰਿਓਂ ਪਾਣੀ ਨਾਲ ਘਿਰਿਆ ਹੋਇਆ ਪਿੰਡ ਏ। ਵਾਹਿਗੁਰੂ ਭਲੀ ਕਰੇ। ਬੜਾ ਔਖਾ ਹੋ ਜਾਂਦਾ ਜੀ, ਹਨਾ।